ਅਬੋਹਰ ਵਿਖੇ ਰਜਿਸਟਰੀ ਕਰਾਉਣ ਜਾ ਰਹੇ ਗੁਰਸਿੱਖ ਪਰਿਵਾਰ ਤੇ ਬੱਲੂਆਣਾ ਟੋਲ ਪਲਾਜ਼ਾ ਤੇ ਕੀਤੀ ਗਈ ਧੱਕੇਸ਼ਾਹੀ ਅਤੇ ਗੱਡੀ ਤੱਕ ਦਿੱਤੀ ਗਈ ਭੰਨ। ਮਾਮਲਾ ਦਰਜ ਕਰਨ ਅਤੇ ਕਾਰਵਾਈ ਕਰਨ ਦੀ ਕੀਤੀ ਮੰਗ। ਮਾਮਲਾ ਮੰਗਲਵਾਰ ਨੂੰ 12:06 ਦਾ, ਜਿੱਥੇ ਇੱਕ ਅਬੋਹਰ ਵਿਖੇ ਇੱਕ ਪਰਿਵਾਰ ਰਜਿਸਟਰੀ ਕਰਵਾਉਣ ਦੇ ਲਈ ਜਾ ਰਹੇ ਤਾਂ ਜਦ ਇਹ ਬੱਲੂਆਣਾ ਟੋਲ ਪਲਾਜ਼ੇ 'ਤੇ ਪਹੁੰਚਦਾ ਹੈ ਤਾਂ ਇਹਨਾਂ ਦਾ ਕਾਰਡ ਖਤਮ ਹੋ ਜਾਂਦਾ ਫਾਸਟੈਗ, ਤੇ ਉਹ ਇਹਨਾਂ ਨੇ ਕਿਹਾ ਕਿ ਅਸੀਂ ਗੱਡੀ ਅੱਗੇ ਸਾਈਡ 'ਤੇ ਲਗਾ ਕੇ ਆਪਣੇ ਕਾਰਡ ਦੇ ਵਿੱਚ ਪੈਸੇ ਪਵਾ ਲੈਣੇ। ਤਾਂ ਉਸ ਨੂੰ ਲੈ ਕੇ ਇੱਕ ਵਿਅਕਤੀ ਆਉਂਦਾ ਤੇ ਪਹਿਲਾਂ ਉਹਨਾਂ ਦੀ ਗੱਡੀ 'ਤੇ ਡੰਡਾ ਮਾਰਦਾ, ਉਸ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਤਾਂ ਉੱਥੇ ਜਿੱਥੇ ਇਹਨਾਂ ਨੇ ਇਲਜ਼ਾਮ ਲਗਾਇਆ ਕਿ ਗੁਰਸਿੱਖ ਪਰਿਵਾਰ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ, ਉੱਥੇ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਇਸ ਨੂੰ ਲੈ ਕੇ ਧਰਨਾ ਦਿੱਤਾ ਗਿਆ। ਉਹਨਾਂ ਕਿਹਾ ਕਿ ਜਿੰਨਾ ਚਿਰ ਇਹਨਾਂ 'ਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਵੱਲੋਂ ਇਹ ਟੋਲ ਪਲਾਜ਼ਾ ਫ੍ਰੀ ਰੱਖਿਆ ਜਾਵੇਗਾ। ਇਹਨਾਂ ਵੱਲੋਂ ਇੱਕ ਵਾਰੀ ਇਹ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ, BKU Khosa. ਜਿਹੜਾ ਬੱਲੂਆਣਾ ਟੋਲ ਪਲਾਜ਼ਾ ਬਠਿੰਡਾ ਗੰਗਾ ਨਗਰ ਨੂੰ ਰੋਡ ਜਾਂਦੀ ਆ 7 ਅੱਜ ਜਿਹੜਾ ਕਿ ਉੱਥੇ ਘਟਨਾਕ੍ਰਮ ਹੋਇਆ ਹੈ, ਇੱਕ ਪਰਿਵਾਰ ਦੀ ਗੱਡੀ ਭੰਨੀ ਗਈ ਹੈ। ਉਹ ਇੱਧਰੋਂ ਆ ਰਹੇ ਸੀਗੇ ਤੇ ਅੱਗੇ ਉਹਨਾਂ ਨੇ ਅਬੋਹਰ ਰਜਿਸਟਰੀ ਕਰਾਉਣੀ ਸੀਗੀ, ਉੱਥੇ ਟਾਈਮ ਲਿਆ ਸੀ ਤਹਿਸੀਲ ਦੇ ਵਿੱਚ। ਨਾਲ ਉਹਨਾਂ ਦੇ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਗਏ ਟੋਲ ਦੇ ਗੁੰਡਿਆਂ ਵੱਲੋਂ ਤੇ ਉਹਨਾਂ ਦੀ ਬੇਇੱਜ਼ਤੀ ਕਰੀ ਗਈ ਹੈ। ਇਸ ਕਰਕੇ ਅਸੀਂ ਨਾਲ ਉਹਨਾਂ ਤੇ ਬੇਅਦਬੀ ਦਾ ਪਰਚਾ ਕਰਾਵਾਂਗੇ ਤੇ ਨਾਲ ਜਿਹੜੀ ਗੱਡੀ ਭੰਨੀ ਉਹਦਾ। ਜਿੰਨਾ ਚਿਰ ਇਹ ਪਰਿਵਾਰ ਦੀ ਤਸੱਲੀ ਨਹੀਂ ਹੁੰਦੀ ਗੀ, ਓਨਾ ਚਿਰ BKU Khosa ਨੂੰ ਇਹ ਟੋਲ ਫ੍ਰੀ ਰਹੂਗਾ ਅਣਮਿੱਥੇ ਸਮੇਂ ਲਈ। BKU Khosa ਜਿੰਦਾਬਾਦ! BKU Khosa ਜਿੰਦਾਬਾਦ! ਟੋਲ ਕੰਪਨੀ ਦੇ ਗੁੰਡੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਕਾਰਡ ਵੀ ਲੈ ਲਏ ਨੇ, ਸਭ ਕੁਝ ਦੇਖ ਲਿਆ, ਕਹਿੰਦੇ ਗੱਡੀ ਸਾਈਡ ਤੇ ਲਾ ਲਓ। ਜਾਂ ਗੱਡੀ ਸਾਈਡ ਤੇ ਲਾਈ, ਇਹਨਾਂ ਨੇ ਸਾਡਾ ਕੱਢ ਕੇ ਡੰਡੇ ਨਾਲ ਸਾਡੀ ਗੱਡੀ ਭੰਨੀ ਹੈ, ਝਰੀਟਾਂ ਪਾਈਆਂ ਨੇ। ਫਿਰ ਜੇ ਅਸੀਂ ਗੱਲ ਕਰਨ ਆਏ ਤਾਂ ਸਾਨੂੰ ਹਮਵਾ ਕੇ ਪੈ ਗਏ, ਬੱਚਿਆਂ ਨੂੰ ਮਾਰਨ ਆ ਗਏ।
ਅੱਛਾ ਜੀ।
ਹਜੇ ਕਹਿੰਦੇ ਚਲੋ ਥਾਣੇ 'ਚ, ਪੁਲਿਸ ਪਹਿਲਾਂ ਇਹਨਾਂ ਨੇ ਆਪ ਬੁਲਾਈ ਹੈ, ਚਲੋ ਕਹਿੰਦੇ ਤੁਹਾਡੇ ਥਾਣੇ 'ਚ ਸਮਝੌਤਾ ਕਰਦੇ ਹਾਂ। ਅਸੀਂ ਕਿਹਾ ਕਿਉਂ ਤਾਂ ਥਾਣੇ 'ਚ ਆਈਏ, ਇੱਥੇ ਕਰਾਂਗੇ ਅਸੀਂ। ਇਹ ਤਾਂ ਸਾਡੇ ਪਿੱਛੇ ਗੱਡੀਆਂ ਖੜ ਗਏ।
ਹੈਲੋ ਜੀ। ਅਸੀਂ ਸਮਾਣੇ ਤੋਂ ਚੱਲੇ ਹਾਂ, ਇੱਥੇ ਅਬੋਹਰ ਜਾਣਾ ਸੀ, ਅਸੀਂ ਸਰਵਰ ਖੂਈਆਂ ਰਜਿਸਟਰੀ ਕਰਾਉਣ। ਇੱਥੇ ਜਦੋਂ ਅਸੀਂ ਗੱਡੀ ਲੰਘਾਉਣ ਲੱਗੇ, ਉਹ ਪਿਛਲੇ ਦੋ ਟੋਲ ਪਲਾਜ਼ਿਆਂ ਤੇ ਉਹ ਜਿਹੜਾ ਕਾਰਡ ਜਿਹਾ ਸੀ ਉਹ ਪੂਰਾ ਹੋ ਚੁੱਕਿਆ। ਇੱਥੇ ਅਸੀਂ ਇਹ ਕਹਿੰਦੇ ਵੀ ਗੱਡੀ ਰੋਕੋ, ਅਸੀਂ ਕਿਹਾ ਗਾਹਾਂ ਕਰਕੇ ਗੱਡੀ ਰੋਕ ਲੈਂਦੇ ਹਾਂ। ਗੱਡੀ ਰੋਕੀ, ਅਸੀਂ ਇਹਨਾਂ ਕਿਹਾ ਵੀ ਇਹਨਾਂ ਨੇ ਗੱਡੀ ਰੋਕਦੇ ਰੋਕਦੇ ਡੰਡਾ ਮਾਰਿਆ ਗੱਡੀ। ਅਸੀਂ ਕਿਹਾ ਕਿ ਡੰਡਾ ਕਿਉਂ ਮਾਰਿਆ? ਇਹ ਸਾਡੇ ਮੁੰਡਿਆਂ ਨੂੰ ਗਲ ਪੈ ਗਏ।
ਰੋਕ ਕੇ ਅਸੀਂ ਇਹਨਾਂ ਨੂੰ
ਇਹਨਾਂ ਨੇ ਧੱਕਾ ਕਰਿਆ, ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਕਰੇ, ਇਹ ਟੋਲ ਪਲਾਜ਼ਾ ਬੰਦ ਹੋਣਾ ਚਾਹੀਦਾ।
ਬੋਲੋ।
ਇਹਨਾਂ ਨੇ ਹੀ ਸਾਡੇ ਨਾਲ ਤਾਂ ਧੱਕਾ ਕੀਤਾ। ਸਭ ਤੋਂ ਪਹਿਲਾਂ 'ਚ ਮੈਂ ਹੀ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਰੀਚਾਰਜ ਕਰਾ ਦਿੰਦੇ ਆ ਫਾਸਟੈਗ 'ਚ ਸਾਈਡ ਤੇ ਲਾ ਕੇ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਨੇ ਕਾਰਡ ਵੀ ਉਹਨਾਂ ਨੂੰ ਦੇਤਾ ਜੀ। ਤੇ ਜਦੋਂ ਅਸੀਂ ਸਾਈਡ ਤੇ ਲਾਉਣ ਲੱਗੇ, ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੇ ਆ ਕੇ ਗੱਡੀ ਦੇ ਡੰਡਾ ਮਾਰਿਆ। ਅਸੀਂ ਆ ਕੇ ਇੱਥੇ ਖੜ ਕੇ ਅਸੀਂ ਪੁੱਛਿਆ ਤੁਹਾਡਾ ਮਤਲਬ ਕੀ ਹੈ? ਮੈਂ ਕਿਹਾ ਮੈਨੇਜਰ ਨੂੰ ਬੁਲਾ ਬਾਈ ਤੂੰ, ਉਹਦੇ ਨਾਲ ਤੁਹਾਡਾ ਮਤਲਬ ਇਹ ਕੀ ਹੈ ਰੀਚਾਰਜ ਦਾ? ਇਹ ਤਿੰਨ ਚਾਰ ਜਾਣੇ ਜਦੀ ਆਏ, ਕਹਿੰਦੇ ਕੋਈ ਗੱਲ ਨਹੀਂ, ਦੱਸਦੇ ਆ ਤੁਹਾਨੂੰ। ਇਹਨਾਂ ਨੇ ਫੇਰ ਸਾਡੇ ਤੇ ਡਾਂਗਾ ਮਾਰੀਆਂ। ਬਾਈ ਹੁਣੀ ਉਹ ਤਾਂ ਖੜੇ ਸੀਗੇ ਇੱਥੇ ਮੌਕੇ ਦੇ ਉੱਤੇ, ਫੇਰ ਇਕੱਠ ਹੋਇਆ ਜੀ, ਤਾਂ ਸਾਰਿਆਂ ਨੇ ਸਾਡਾ ਸਾਥ ਦਿੱਤਾ।
ਤੁਸੀਂ ਹੁਣ ਕੀ ਚਾਹੁੰਦੇ ਆ, ਕੀ ਹੋਣਾ ਚਾਹੀਦਾ?
ਅਸੀਂ ਚਾਹੁੰਦੇ ਇਨਸਾਫ ਹੋਵੇ। ਪਹਿਲਾਂ ਤੋਂ ਜਿਹੜਾ ਮੁੰਡਾ ਗਾ, ਉਹਨੇ ਹੋਰਾਂ ਨਾਲ ਵੀ ਬਹੁਤ ਬਦਤਮੀਜ਼ੀ ਕੀਤੀ, ਉਹਨੂੰ ਕੱਢਿਆ ਜਾਵੇ ਤੇ ਟੋਲ ਪਲਾਜ਼ਾ ਬੰਦ ਹੋਵੇ ਤੇ ਪਰਚਾ ਹੋਵੇ ਇਹਨਾਂ ਦੇ।
ਕੀ ਗੁਰਸਿੱਖ ਪਰਿਵਾਰ ਸੀਗਾ ਜੀ?
ਹਾਂਜੀ ਹਾਂਜੀ, ਆਹ ਦੇਖੋ ਦਸਤਾਰਾਂ ਬੰਨੀਆਂ ਹੋਈਆਂ ਨੇ ਜੀ।
ਮੇਰੀ ਵੀ ਦਸਤਾਰ ਲਾਈ ਹੈ ਇਹਨਾਂ ਨੇ, ਮੈਂ ਦੁਬਾਰੇ ਬੰਨੀ ਹੈ ਦਸਤਾਰ।
ਧੱਕੇ ਮਾਰੇ ਗਏ?
ਧੱਕੇ ਮਾਰੇ ਗਏ ਨਹੀਂ, ਦਸਤਾਰ ਉੱਤਰੀ ਆ ਜੀ, ਕੈਮਰੇ ਦੇ ਵਿੱਚ ਆਊਗਾ, ਦਸਤਾਰ ਉੱਤਰੀ ਹੋਈ ਦਾ।
ਧੱਕੇ ਮਾਰੇ, ਦਸਤਾਰਾਂ ਲਾਈਆਂ ਨੇ। ਹੁਣ ਚਾਹੇ ਆਪਣੇ ਕੈਮਰੇ ਚੋਂ ਕੱਟ ਦੇਣ।
ਧੱਕੇ ਨਾਲ ਗਿਰੇ ਵੀ ਨੇ ਭੂਆ ਜੀ ਹੁਣੀ, ਇਹਨਾਂ ਦਾ ਵੀ ਅੰਮ੍ਰਿਤ ਛਕਿਆ ਹੋਇਆ, ਸਭ ਦੇ ਉਹ ਕਰੇ ਜੀ। ਸਾਡੇ ਦੇ ਨਾਲ ਤਾਂ ਦੋ ਬੱਚੇ ਸੀਗੇ ਜੀ ਤੇ ਦੋ ਅਸੀਂ ਸੀਗੇ, ਦੱਸੋ।
ਠੀਕ।